ਭਾਵੇਂ ਹਲੇ ਕਿੰਨਾ ਹੀ ਨਿਕਲਦੇ ਕੇਸ, ਕਿੰਨੇ ਹੀ ਪੱਚੀ ਤੀਹ ਹਜ਼ਾਰ ਉਸਨੇ ਕੱਢ ਕੇ ਸਾਹਮਣੇ ਰੱਖ ਦਿੱਤੇ ਸਬੂਤਾਂ ਦੇ ਸਮੇਤ। ਇਹ ਤਾਂ ਹੁਣ ਸਵਾਲ ਸਰਕਾਰਾਂ ਦੇ ਅੱਗੇ ਖੜਾ ਰਹਿਣਾ, ਇਹ ਨਾਕਾਮੀ ਕਿਤੇ ਲੁਕਾਈ ਨਹੀਂ ਲੁਕਣੀ। ਉਸ ਸੱਚ ਨੂੰ ਇਹ ਸਮਝਦੇ ਕਿਤੇ ਸ਼ਾਇਦ ਪਰਦਾ ਹੀ ਪਿਆ ਰਹੇ।
ਅਕਾਲ ਜੀ, ਮੈਂ ਸੋਨੂ ਕੁਰਾਲੀ ਜੀ, ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਆਪਾਂ ਗੱਲਬਾਤ ਕਰਾਂਗੇ ਜੀ ਦਿਲਜੀਤ ਦੁਸਾਂਝ ਵੱਲੋਂ ਜੋ ਮੂਵੀ ਪੰਜਾਬ ਪਚਾਨਵੇਂ, ਜੋ ਕਿ ਭਾਈ ਜਸਵੰਤ ਸਿੰਘ ਖਾਲੜਾ ਤੇ ਬਣਾਈ ਗਈ ਸੀ, ਹੋਈ ਵਰਤੀ ਜੋ ਉਹਨਾਂ ਦੀ ਘਟਨਾ ਦੇ ਬਾਰੇ ਗੱਲਬਾਤ, ਉਸ ਦੇ ਵਿੱਚ ਜੋ ਇਹ ਰਿਲੀਜ਼ ਨਹੀਂ ਕੀਤੀ ਜਾ ਰਹੀ ਪੰਜਾਬ ਦੇ ਵਿੱਚ, ਜੋ ਕਿ ਕੰਗਣਾ ਰਣੌਤ ਦੀ ਫਿਲਮ ਹੈ, ਉਸ ਨੂੰ ਰਿਲੀਜ਼ ਕਰ ਦਿੱਤਾ ਗਿਆ। ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਦੇਖੋ ਸੋਨੂ ਜੀ, ਇੱਥੇ ਆਪਾਂ ਇਹ ਕਹਿ ਸਕਦੇ ਹਾਂ ਇਹ ਹਾਲਾਤ ਦੇਖ ਕੇ ਕਿ ਕਿਤੇ ਨਾ ਕਿਤੇ ਫਿਰਕੇ ਦੇ ਨਾਲ ਜੋੜ ਕੇ ਸਰਕਾਰਾਂ ਲਈ ਸਾਰੇ ਨਾਗਰਿਕ ਬਰਾਬਰ ਹੁੰਦੇ ਨੇ, ਉਹਨਾਂ ਦੇ ਹੱਕ ਬਰਾਬਰ ਹੁੰਦੇ ਨੇ, ਪਰ ਉਹਨਾਂ ਨੂੰ ਅਲਾਇਦਗੀ ਦਾ, ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਕਿਉਂਕਿ ਇੱਥੇ ਸਵਾਲ ਇਹ ਹੈ ਕਿ ਨੌਜਵਾਨਾਂ ਨੂੰ ਆਣ ਮਨੁੱਖੀ ਤੌਰ ਤੇ ਤਸੀਹੇ ਦੇ ਕੇ, ਲਵਾਰਸ ਲਾਸ਼ਾਂ ਕਹਿ ਕੇ ਉਹਨਾਂ ਨੂੰ ਮਾਰ ਕੇ ਸਾੜ ਦਿੱਤਾ ਗਿਆ।
ਹੂੰ
ਸੈਂਕੜੇ ਹਜ਼ਾਰਾਂ ਵਿੱਚ ਅਜਿਹੀਆਂ ਲਾਸ਼ਾਂ ਸੀ ਜਿਨ੍ਹਾਂ ਦੇ ਵਿੱਚੋਂ ਕੰਮ ਕਰਨਾ ਸ਼ੁਰੂ ਕੀਤਾ, ਮਨੁੱਖੀ ਅਧਿਕਾਰਾਂ ਦੇ ਨਾਲ ਜੁੜੇ ਹੋਏ ਸਨ, ਜੋ ਇੱਕ ਹੱਕ ਹੈ, ਫਰਜ਼ ਹੈ ਕਾਨੂੰਨੀ ਤੌਰ ਤੇ ਭਾਈ ਜਸਵੰਤ ਸਿੰਘ ਖਾਲੜਾ ਨੇ। ਜਦੋਂ ਭਾਵੇਂ ਹਲੇ ਕਿੰਨਾ ਹੀ ਨਿਕਲਦੇ ਕੇਸ, ਕਿੰਨੇ ਹੀ ਪੱਚੀ ਤੀਹ ਹਜ਼ਾਰ ਉਸਨੇ ਕੱਢ ਕੇ ਸਾਹਮਣੇ ਰੱਖ ਦਿੱਤੇ ਸਬੂਤਾਂ ਦੇ ਸਮੇਤ, ਤਾਂ ਉਸ ਪੁਲਿਸ ਨੂੰ ਜਦੋਂ ਡਰ ਹੋ ਗਿਆ ਕਿ ਸਾਡਾ ਪਾਜ ਉੱਘੜ ਰਿਹਾ ਏ, ਤੇ ਉਹਨਾਂ ਨੇ ਚੱਕ ਕੇ ਤਸ਼ੱਦਦ ਕਰਕੇ ਇੱਕ ਮਨੁੱਖੀ ਅਧਿਕਾਰਾਂ ਦੇ ਰਾਖੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕਰ ਦਿੱਤਾ। ਇੱਥੇ ਹੁਣ ਆ ਗਈ ਗੱਲ ਸਰਕਾਰਾਂ ਦੀ। ਉਸ ਸਮੇਂ ਪੁਲਿਸ ਨੇ ਆਪਣੀ ਭੂਮਿਕਾ ਨਿਭਾਈ ਪੂਰੀ, ਅਤਿਆਚਾਰ ਕੀਤਾ, ਮੁਗਲਾਂ ਦੀ ਤਰ੍ਹਾਂ ਆਪਣਾ ਹੀ ਸ਼ਾਸਨ ਸਮਝਿਆ। ਪਰ ਜੇਕਰ ਕਿਤੇ ਸਰਕਾਰ ਹੁੰਦੀ ਤਾਂ ਉਹ ਕਹਿੰਦੀ ਕਿ ਤੁਸੀਂ ਇਹ ਗਲਤ ਕਿਉਂ ਕੀਤਾ ਸੀ, ਜੇ ਤੁਹਾਡਾ ਸਾਹਮਣੇ ਆਇਆ ਏ ਤਾਂ ਦੂਜਾ ਤੁਸੀਂ ਫਿਰ ਆਹ ਕੁਛ ਕੀਤਾ। ਭਾਈ ਖਾਲੜੇ ਤੋਂ ਬਾਅਦ ਹੀ ਸਰਕਾਰ ਜਾਗ ਪੈਂਦੀ, ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਇਹ ਅੱਜ ਤੱਕ ਉਦੋਂ ਦੀਆਂ ਸਰਕਾਰਾਂ, ਪੁਲਿਸ, ਸਾਰਿਆਂ ਦੇ ਮੱਥੇ ਤੇ ਕਲੰਕ ਹੈ ਕਿ ਪਹਿਲਾਂ ਤਾਂ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਹੱਕ ਮੰਗਣ ਤੇ ਮਾਰ ਦਿੱਤਾ ਜਾਂਦਾ ਹੈ, ਫਿਰ ਲਵਾਰਸ ਕਹਿ ਦਿੱਤਾ ਜਾਂਦਾ ਹੈ ਲਾਸ਼ਾਂ ਦੇਣ ਦੀ ਬਜਾਏ। ਅਗਰ ਉਹਨਾਂ ਦੇ ਬਾਰੇ ਪੱਖ ਕੋਈ ਸਾਹਮਣੇ ਰੱਖਦਾ ਤਾਂ ਉਸ ਨੂੰ ਵੀ ਮਾਰ ਦਿੱਤਾ ਜਾਂਦਾ ਹੈ। ਮਨੁੱਖੀ ਅਧਿਕਾਰਾਂ ਨੂੰ, ਕਿਉਂਕਿ ਕਾਨੂੰਨ ਨੂੰ ਬਿਲਕੁਲ ਆਪਣੇ ਹੱਥੀਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਕਾਨੂੰਨ ਦੇ ਰਖਵਾਲੇ ਕਹਾਉਂਦੇ ਸੀ। ਹੁਣ ਦੂਜਾ ਸਵਾਲ ਆ ਗਿਆ ਕਿ ਇਹ ਤਾਂ ਹੁਣ ਸਵਾਲ ਸਰਕਾਰਾਂ ਦੇ ਅੱਗੇ ਖੜਾ ਰਹਿਣਾ, ਇਹ ਨਾਕਾਮੀ ਕਿਤੇ ਲੁਕਾਈ ਨਹੀਂ ਲੁਕਣੀ।
ਤਾਂ ਦਿਲਜੀਤ ਦੁਸਾਂਝ ਨੇ ਪੰਜਾਬ ਪਚਾਨਵੇਂ ਭਾਈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਤੇ ਫਿਲਮ ਤਿਆਰ ਕੀਤੀ ਕਿ ਕੀ ਕੁਝ ਇਹਨਾਂ ਨੇ ਕੀਤਾ, ਉਸਨੇ ਕਿਵੇਂ ਕਾਨੂੰਨ ਦੇ ਤਹਿਤ ਕੰਮ ਕਰਕੇ ਉਹ ਲਾਸ਼ਾਂ ਦਾ ਸੱਚ ਸਾਹਮਣੇ ਲਿਆਂਦਾ, ਕਿਵੇਂ ਇਹਨਾਂ ਨੇ ਉਸ ਤੇ ਪਰਦਾ ਪਾਉਣ ਲਈ ਉਸ ਨੂੰ ਚੱਕ ਕੇ ਅਣਮਨੁੱਖੀ ਤੌਰ ਤੇ ਖਤਮ ਕੀਤਾ। ਕਿੱਥੇ ਰਹੀਆਂ ਸਰਕਾਰਾਂ, ਕਿੱਥੇ ਰਿਹਾ ਕਾਨੂੰਨ, ਕਿੱਥੇ ਰਹੇ ਰਖਵਾਲੇ? ਉਹਨਾਂ ਤੇ ਸਵਾਲ ਤਾਂ ਖੜੇ ਹੁੰਦੇ ਨੇ, ਪਰ ਉਹ ਮੂਵੀ ਬਣ ਗਈ ਹੈ। ਉਸ ਸੱਚ ਨੂੰ ਇਹ ਸਮਝਦੇ ਕਿਤੇ ਸ਼ਾਇਦ ਪਰਦਾ ਹੀ ਪਿਆ ਰਹੇ, ਇਹ ਸਾਹਮਣੇ ਆਈ ਨਹੀਂ। ਲੋਕਾਂ ਕੋਲ ਤਾਂ ਹੁਣ ਸਾਰੀ ਜਾਣਕਾਰੀ, ਸਭ ਕੁਝ ਸਭ ਦੇ ਸਾਹਮਣੇ, ਥੋੜ੍ਹੇ ਸਮੇਂ ਦੀ ਗੱਲ ਹੈ, ਕੋਈ ਬਹੁਤੇ ਲੰਮੇ ਇਹ ਨਹੀਂ ਹੈ ਵੀ ਬੀਤਿਆ ਇਤਿਹਾਸ ਹੈ। ਜਦੋਂ ਇਹ ਕੁਝ ਹੋਇਆ ਤਾਂ ਹੁਣ ਉਹ ਮੂਵੀ ਬਣੀ ਹੈ, ਦੋ ਸਾਲਾਂ ਤੋਂ ਵੱਧ ਸਮੇਂ ਤੋਂ ਮੂਵੀ ਨੂੰ ਰੋਕ ਕੇ ਰੱਖਿਆ ਗਿਆ। ਕੰਗਣਾ ਰਣੌਤ, ਕੋਈ ਸਟੋਰੀ ਨਹੀਂ, ਕੋਈ ਕਹਾਣੀ ਨਹੀਂ, ਫਿਰਕੂ ਭਾਈਚਾਰੇ ਦੇ ਵਿੱਚ ਫਿਰਕੂ ਤੌਰ ਤੇ ਪਾੜ ਪਾਉਣੇ ਦੀਆਂ ਜਿਹੜੀਆਂ ਫਿਲਮਾਂ ਨੇ, ਸਾਡੇ ਇਤਰਾਜ਼ ਤੋਂ ਬਾਅਦ ਕੁਝ ਨਾ ਕੁਝ ਰੋਕ ਦਿੱਤਾ ਗਿਆ, ਪਰ ਫਿਰ ਵੀ ਉਸ ਨੂੰ ਤਿੰਨ ਦਿਨ ਲਈ ਚਲਾ ਦਿੱਤਾ, ਭਾਵੇਂ ਉਹ ਪੰਜਾਬ ਦੇ ਅਣਖੀ ਲੋਕਾਂ ਨੇ ਨਹੀਂ ਚੱਲਣ ਦਿੱਤੀ। ਪਰ ਇਹ ਸਾਡੀ ਤਾਂ ਹੋਈ ਵਰਤੀ, ਜਿਵੇਂ ਤੁਸੀਂ ਕਿਹਾ, ਕਹਾਣੀ ਹੈ। ਇਸ ਨੂੰ ਰੋਕ ਕੇ ਕੀ ਸਾਬਤ ਕਰਨਾ ਚਾਹੁੰਦੇ ਕਿ ਸਾਡਾ ਸੱਚ ਨਾ ਸਾਹਮਣੇ ਆਵੇ? ਸੱਚ ਤਾਂ ਬਿਲਕੁਲ ਇਹ ਸਾਹਮਣੇ ਰਹੇਗਾ, ਇਹ ਲੋਕ ਤੁਹਾਡੇ ਤੇ ਸਵਾਲ ਕਰਦੇ ਰਹਿਣਗੇ। ਅਜਿਹੀ ਮੂਵੀ ਆਵੇਗੀ ਤਾਂ ਹੋ ਸਕਦਾ ਹੈ ਕਿ ਉਹ ਮੂਵੀ ਆਉਣ ਦੇ ਨਾਲ ਲੋਕਾਂ ਦੇ ਰੋਹ ਨੂੰ ਤੁਸੀਂ ਦੇਖਦੇ ਸ਼ਾਇਦ ਆਪਣਾ ਜੁਰਮ ਮੰਨ ਜਾਵੋ, ਕਿਤੇ ਨਾ ਕਿਤੇ ਉਸ ਨੂੰ ਘਟਾਉਣ ਦੀ ਕੋਸ਼ਿਸ਼ ਕਰੋ ਤਾਂ ਤੁਹਾਡਾ ਆਪਣਾ ਕੁਝ ਨਾ ਕੁਝ ਪੱਲਾ ਛੁੱਟ ਸਕਦਾ ਹੈ ਕਿ ਮਾਫੀ ਮੰਗ ਲਈ, ਤੁਸੀਂ ਮੰਨ ਲਿਆ ਕਿ ਅਸੀਂ ਐਡੀਆਂ ਵੱਡੀਆਂ ਗਲਤੀਆਂ ਕੀਤੀਆਂ ਨੇ। ਪਰ ਜੇਕਰ ਪਰਦੇ ਤੇ ਪਰਦਾ ਜਿਵੇਂ ਅਕਾਲੀ ਦਲ ਪਾਉਂਦਾ ਸੀ, ਤੁਸੀਂ ਸੱਚ ਨੂੰ ਲੁਕਾਉਣ ਦੀ ਕੋਸ਼ਿਸ਼ ਕਰੋਗੇ ਤਾਂ ਹੋਰ ਪੈਂਦਾ ਜਾਊਗਾ। ਰਾਜ ਵੱਡੇ ਵੱਡੇ ਮੁਗਲਾਂ ਦਾ ਅੱਜ ਨਹੀਂ ਰਿਹਾ, ਤੁਹਾਡਾ ਨਹੀਂ ਰਹੇਗਾ। ਜੇਕਰ ਸੱਚ ਨੂੰ ਦਬਾਓਗੇ, ਜੇਕਰ ਹੁਣ ਮੰਨ ਲਓਗੇ ਤਾਂ ਭਾਵੇਂ ਪੂਰਾ ਕਲੰਕ ਨਹੀਂ ਮਿਟੇਗਾ, ਕੁਝ ਨਾ ਕੁਝ ਲੋਕਾਂ ਵਿੱਚ ਇਹ ਹੋ ਜਾਏਗਾ ਵੀ ਹਾਂ, ਇਹਨਾਂ ਨੇ ਆਪਣੀ ਆਖਰ ਗਲਤੀ ਨੂੰ ਮੰਨਿਆ। ਪਰ ਜੇਕਰ ਛੁਪਾਉਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਕਲੰਕ ਤੁਹਾਨੂੰ ਪਰਿਵਾਰਾਂ ਸਮੇਤ ਲੈ ਡੁੱਬਣਗੇ, ਸਿਆਸਤ ਵਿੱਚ ਤੁਹਾਡਾ ਨਾਮੋ ਨਿਸ਼ਾਨ ਨਹੀਂ ਰਹੇਗਾ। ਕਾਲੇ ਅਧਿਆਏ ਦੇ ਵਿੱਚ ਲਿਖਿਆ ਗਿਆ ਇਹ ਇਹ ਮੌਜੂਦ ਰਹੇਗਾ ਇਤਿਹਾਸ ਦੇ ਵਿੱਚ। ਫਿਲਮ ਚੱਲੇ ਨਾ ਚੱਲੇ, ਪਰ ਇਹ ਇਤਿਹਾਸ ਜੋ ਕੁਝ ਹੋਇਆ ਵਰਤਿਆ ਕਦੇ ਨਹੀਂ ਮਿਟੇਗਾ। ਇਹ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੈਸੇ ਵੀ ਕਲਿੱਪਾਂ ਬਣਾ ਬਣਾ ਕੇ ਪਈਆਂ, ਸਭ ਕੁਝ ਮੌਜੂਦ ਹੈ। ਸੋ ਅਗਰ ਸਰਕਾਰ ਇਹ ਤਾਨਾਸ਼ਾਹੀ ਇੱਕ ਹੈਗਾ ਕਿ ਸਵਾਲ ਤੁਸੀਂ ਕਹਿੰਦੇ ਆ ਕਿ ਸਾਨੂੰ ਤਾਨਾਸ਼ਾਹੀ ਕਹਿ ਰਹੇ ਆ, ਨਹੀਂ ਅਪਣਾ ਰਹੇ, ਤਾਂ ਇਹ ਫਿਲਮ ਨੂੰ ਚੱਲਣ ਦਿੱਤਾ ਜਾਵੇ, ਫਿਰ ਲੋਕ ਤੁਹਾਨੂੰ ਸਵਾਲ ਕਰਨਗੇ, ਤੁਸੀਂ ਆਪਣੇ ਜਵਾਬ ਦਿਓ। ਅਗਰ ਤੁਸੀਂ ਅਜਿਹਾ ਕਰੋਗੇ ਕਿ ਅੱਜ ਇੱਕ ਕਿਸੇ ਕਲਾਕਾਰ ਦੀ ਬਣੀ ਹੋਈ ਫਿਲਮ ਨੂੰ ਵੀ ਰੋਕੋਗੇ ਤਾਂ ਇਹ ਤੁਹਾਡਾ ਸਿੱਖਾਂ ਦੇ ਨਾਲ ਇੱਕ ਮਾਂ ਮਤਰੇਈ ਮਾਂ ਵਾਲਾ ਵਿਤਕਰੇ ਵਾਲਾ ਸਲੂਕ ਹੋਵੇਗਾ। ਸੋ ਮੈਂ ਇਸ ਦੀ ਬਿਲਕੁਲ ਨਿਖੇਧੀ ਕਰਦਾ ਕਿ ਕਿਸੇ ਵੀ ਕਲਾਕਾਰ ਦੀਆਂ ਭਾਵਨਾ ਨੂੰ ਪ੍ਰਗਟਾਉਣ ਤੋਂ, ਸੱਚ ਦੇ ਇਤਿਹਾਸ ਨੂੰ ਚਲਾਉਣ ਤੋਂ ਜੇਕਰ ਉਹਨੂੰ ਰੋਕਿਆ ਜਾਵੇ ਤਾਂ ਹੋਰ ਭਾਂਬੜ ਮੱਚਦਾ ਏ ਅਤੇ ਹੋਰ ਨਵਾਂ ਤੌਰ 'ਤੇ ਉੱਭਰ ਕੇ ਸਾਹਮਣੇ ਆਉਂਦਾ ਏ। ਸਰਕਾਰਾਂ ਨੂੰ ਪੁਰਾਣੇ ਇਤਿਹਾਸ ਪੜ੍ਹ ਲੈਣੇ ਚਾਹੀਦੇ ਹੈ। ਜਿਹੜੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਉਹ ਕਦੇ ਵੀ ਨਹੀਂ ਛੁਪਣਗੀਆਂ। ਖਾਲੜਾ ਜੀ ਦਾ ਨਾਮ ਸਦਾ ਹੀ ਇਤਿਹਾਸ ਦੇ ਵਿੱਚ ਕਾਇਮ ਰਹੇਗਾ।
ਸੋ ਧੰਨਵਾਦ ਜੀ ਬਲਜੀਤ ਪਿਤਾ ਜੀ ਤੁਹਾਡਾ ਸਾਡੇ ਚੈਨਲ ਤੇ ਇਹ ਜਾਣਕਾਰੀ ਦੇਣ ਲਈ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਜੀ।